ਆਹ ਦੇਖਿਓ ਕਿੰਨਾ ਸੋਹਣਾ ਹੈ ਆਹ ਵਾਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ welcome ਕਰਦੇ ਹਾਂ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਗਾਇਸ, ਜਿੱਦਾਂ ਤੁਸੀਂ ਸਾਡੇ ਪੁਰਾਣੇ ਵਲੌਗ ਨੂੰ ਪਿਆਰ ਦਿੱਤਾ ਨਾ, ਜਿਹੜਾ ਅਸੀਂ ਪ੍ਰੈਂਕ ਵਾਲਾ ਵਲੌਗ ਕੀਤਾ ਸੀਗਾ, ਸੋ ਐਵੇਂ ਹੀ ਸਾਰੇ ਵਲੌਗ ਨੂੰ ਪਿਆਰ ਦਿੰਦੇ ਰਹੋ। ਅਸੀਂ ਤੁਹਾਡੇ ਲਈ ਹੀ ਵਲੌਗ ਪਾਉਂਦੇ ਹਾਂ, ਸੋ ਰੋਜ਼ ਵਲੌਗ ਦੇਖਿਆ ਕਰੋ ਜਿਹਨੇ ਨਹੀਂ ਦੇਖਿਆ। ਤੇ ਅੱਜ ਦਾ ਵਲੌਗ ਕੀ ਹੈ, ਬਸ 9 ਵੱਜ ਗਏ। ਵੈਸੇ ਤਾਂ ਮੈਂ 7 ਵਜੇ ਉੱਠ ਗਈ ਸੀਗੀ ਤੇ ਥੋੜ੍ਹਾ ਬਹੁਤਾ ਕੰਮ ਕੀਤਾ ਤੇ ਯੋਗਾ ਐਕਸਰਸਾਈਜ਼ ਕੀਤੀ ਤੇ ਉਸ ਤੋਂ ਬਾਅਦ ਹੁਣ ਮੈਂ ਆਪਣਾ ਦੁੱਧ ਪੀਣ ਲੱਗੀ ਹਾਂ ਤੇ ਬਦਾਮ ਖਾਣ ਲੱਗੀ ਹਾਂ, ਜਿਵੇਂ ਕਿ ਮੇਰੀ ਰੋਜ਼ ਦੀ ਰੂਟੀਨ ਹੁੰਦੀ ਆ। ਤੇ ਹੁਣ ਆਪਾਂ ਬਸ ਦੁੱਧ ਪੀਵਾਂਗੇ। ਤੇ ਅੱਜ ਦਾ ਵਲੌਗ ਕੀ ਆ, ਅੱਜ ਗਾਇਜ਼ ਨੇ ਤੀਆਂ ਤੇ ਆਪਾਂ ਜਾਵਾਂਗੇ ਤੀਆਂ ਦੇ ਫੰਕਸ਼ਨ ਦੇ ਉੱਤੇ, ਤੇ ਜਿਹੜਾ ਕਿ ਆਮ ਖਾਸ ਬਾਗ ਹੈਗਾ ਅੱਜ, ਤੇ ਉੱਥੇ ਇਨਵਾਈਟ ਕਰ ਰਹੇ ਹਾਂ। ਤੇ ਅੱਜ ਫਿਰ ਆਪਾਂ ਜਾਵਾਂਗੇ। ਪਹਿਲਾਂ ਤਾਂ ਮੈਂ ਸਲੂਨ ਜਾਊਂਗੀ, ਹਰਸ਼ ਤਾਂ ਹਜੇ ਸੋ ਰਹੇ ਆ, ਦੇਖ ਲਓ। ਮੈਂ ਪਹਿਲਾਂ ਉਹਨਾਂ ਨੂੰ ਉਠਾਇਆ, ਸੋ ਰਹੇ ਆ ਉਹ। ਤੇ ਆਪਾਂ ਫਿਰ ਜਾਵਾਂਗੇ ਪਹਿਲਾਂ ਸਲੂਨ, ਨਹਾ ਧੋ ਕੇ, ਰੋਟੀ ਪਾਣੀ ਖਾ ਕੇ, ਫਿਰ ਉੱਥੋਂ ਹੀ ਰੈਡੀ ਹੁੰਦੇ ਹਾਂ, ਦੇਖਦੇ ਹਾਂ, ਉੱਥੋਂ ਹੀ ਰੈਡੀ ਹੋ ਕੇ ਜਾਂਦੇ ਹਾਂ। ਤੇ ਮੈਨੂੰ ਕਨਫਿਊਜ਼ ਆ ਮੈਂ ਵੀ ਸੂਟ ਕਿਹੜਾ ਵੀਅਰ ਕਰਾਂ, ਕਿਹੜਾ ਵੀਅਰ ਕਰਾਂ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ। ਸੋ ਮੈਂ ਦੇਖਦੀ ਹਾਂ ਕਿਹੜਾ ਸੂਟ ਵੀਅਰ ਕਰਾਂ। ਵੈਸੇ ਤਾਂ ਗਰਮੀ ਬਹੁਤ ਆ, ਤੁਹਾਨੂੰ ਪਤਾ ਹੀ ਆ ਵੀ ਜਿੰਨਾ ਮਰਜ਼ੀ ਮੇਕਅਪ ਕਰ ਲਓ, ਸੂਟ ਹੈਵੀ ਪਾ ਲਓ, ਗਰਮੀ ਤਾਂ ਲੱਗਣੀ ਆ, ਚਾਹੇ ਲਾਈਟ ਵੀ ਪਾ ਲਓ। ਸੋ ਮੈਂ ਲਾਈਟ ਜਿਹਾ ਸੂਟ ਪਾਉਂਗੀ, ਕਾਟਨ ਵਰਕ ਦਾ, ਦੇਖਦੇ ਹਾਂ ਜਿਹਦੇ 'ਤੇ ਵਰਕ ਕੀਤਾ ਹੋਊਗਾ। ਸੋ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਭ ਤੋਂ ਪਹਿਲਾਂ। ਸੋ ਗਾਇਜ਼, ਆਪਾਂ ਖਾਂਦੇ ਆ ਬਦਾਮ ਤੇ ਨਾਲ ਦੁੱਧ, ਜਿਹੜਾ ਕਿ ਮੈਂ ਰੋਜ਼ ਪੀਂਦੀ ਹਾਂ। ਤੇ ਦੇਖੋ, ਮੈਂ ਮਹਿੰਦੀ ਵੀ ਲਵਾ ਲਈ ਸੀਗੀ ਕੱਲ੍ਹ। ਹਾਂਜੀ, ਕੱਲ੍ਹ ਮਹਿੰਦੀ ਲਵਾ ਲਈ ਸੀਗੀ ਮੈਂ ਆਪਣੀ ਫਰੈਂਡ ਤੋਂ, ਤੇ ਮੈਂ ਪੈਰਾਂ 'ਤੇ ਵੀ ਮਹਿੰਦੀ ਲਵਾਈ ਆ, ਤੁਸੀਂ ਦੇਖੋ, ਇੰਨਾ ਕਲੀਅਰ ਨਹੀਂ ਦਿਖਦਾ। ਤੇ ਆਪਾਂ ਫਿਰ ਜਾਵਾਂਗੇ, ਹੁਣ ਦੁੱਧ ਪੀਂਦੇ ਹਾਂ। ਤੇ ਟਾਈਮ ਵੀ ਦੇਖੋ, 9 ਵੱਜ ਗਏ। ਤੇ ਚਲੋ ਆਪਾਂ ਪੀਂਦੇ ਹਾਂ ਦੁੱਧ, ਤੇ ਹਰਸ਼ ਨੂੰ ਵੀ ਮੈਂ ਹੁਣ ਉਠਾਉਂਦੀ ਹਾਂ। ਤੇ ਇੱਕ ਗੱਲ ਹੋਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਦੇ ਕਿਹਦੇ ਪਿੰਡ ਤੇ ਸ਼ਹਿਰ ਦੇ ਵਿੱਚ ਕਿਹਨੇ ਕਿਹਨੇ ਤੀਆਂ ਮਨਾਉਣ ਗਏ, ਕੋਈ ਵੀ ਕਿਹਦੇ ਕਿਹਦੇ ਸ਼ਹਿਰ ਦੇ ਵਿੱਚ ਤੀਆਂ ਮਨਾਈਆਂ। ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਕਿੰਨੀ ਤਰੀਕ ਨੂੰ ਤੀਆਂ ਸੀਗੀਆਂ ਤੁਹਾਡੇ। ਤੇ ਹਾਂਜੀ, ਹੁਣ ਅਸੀਂ ਹੋ ਗਏ ਸੀਗੇ ਰੈਡੀ ਤੇ ਹੁਣ ਆਪਾਂ ਜਾਂਦੇ ਹਾਂ ਤੀਆਂ ਦੇ ਫੰਕਸ਼ਨ ਉੱਤੇ, ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਤੀਆਂ ਸੈਲੀਬ੍ਰੇਟ ਕਰਦੇ ਹਾਂ। ਤੇ ਮੈਂ ਵੀ ਰੈਡੀ ਹੋ ਗਈ ਸੀ ਤੇ ਤੁਸੀਂ ਮੇਰੀ ਲੁੱਕ ਦੱਸਿਓ ਕਮੈਂਟਾਂ ਦੇ ਵਿੱਚ ਕਿਵੇਂ ਦੀ ਆ। ਤੇ ਬਾਕੀ ਆਪਾਂ ਉੱਥੇ ਜਾ ਕੇ
ਕਿ ਦੇਖਦੇ ਹਾਂ ਵੀ ਕਿਵੇਂ ਦਾ ਮਾਹੌਲ ਆ, ਕਿ ਬਸ ਸੁਣਿਆ ਤਾਂ ਹੈ ਵੀ ਵਧੀਆ ਹੁੰਦਾ ਵੈਸੇ।
ਮੰਮਾ ਹੁਣ ਤਾਂ ਪਹਿਲਾਂ ਚਲੇ ਗਏ, ਹੁਣ ਆਪਾਂ ਜਾਂਦੇ
ਵੀ ਜਿੱਦਾਂ ਪੁਰਾਣਾ ਕਲਚਰ ਕੀ ਪਤਾ ਉੱਥੇ ਹੋਵੇ, ਨਹੀਂ ਤਾਂ ਅੱਜ ਕੱਲ੍ਹ ਸਾਰੇ ਰੈਸਟੋਰੈਂਟਾਂ 'ਚ ਕੁੜੀਆਂ ਐਂ ਮਨਾਉਂਦੀਆਂ ਨੇ।
ਅਸੀਂ ਵੀ ਤਾਂ ਹੀ ਕਿਸੇ ਰੈਸਟੋਰੈਂਟ 'ਚ ਨਹੀਂ ਗਏ, ਕਿਉਂਕਿ ਸਾਨੂੰ ਵਧੀਆ ਨਹੀਂ ਲੱਗਿਆ ਕਿ ਬੰਦ ਬੰਦ, ਗੱਲ ਤਾਂ ਉਹੀ ਹੈ ਨਾ ਵੀ ਆਪਾਂ ਤੀਆਂ ਵੀ ਤਾਂ ਹੀ ਮਨਾਉਂਗੇ ਜਿੱਥੇ ਓਪਨ ਹੈ ਨਾ ਕਲਚਰ, ਓਪਨ ਸਪੇਸ ਹੋਊਗੀ ਤਾਂ ਵਧੀਆ ਲੱਗੂਗਾ। ਬਟ ਹਾਂ, ਉੱਥੇ ਗਰਮੀ ਬਹੁਤ ਹੋਊਗੀ, ਕੋਈ ਪੱਖੇ ਏਸੀ ਨਹੀਂ ਹੋਣਗੇ, ਪਰ ਕੋਈ ਗੱਲ ਨਹੀਂ, ਇੱਕ ਦਿਨ ਆਪਾਂ ਐਵੇਂ ਵੀ ਕੱਟ ਸਕਦੇ ਹਾਂ, ਫਿਰ ਕੀ ਆ।
ਕੀ ਪਤਾ ਉੱਥੇ ਵਧੀਆ ਮਤਲਬ ਰੱਖਿਆ ਹੋਵੇ ਕੁਛ।
ਓਪਨ ਸਪੇਸ ਹੋਵੇ। ਅੱਜ ਕੱਲ੍ਹ ਦੇ ਜਿਵੇਂ ਰੈਸਟੋਰੈਂਟਸ 'ਚ ਲੋਕ ਮਨਾਉਂਦੇ ਆ, ਉਹ ਚੀਜ਼ ਨਹੀਂ ਪਸੰਦ ਹੈਗੀ, ਓਪਨ 'ਚ ਵਧੀਆ ਲੱਗਦਾ। ਤੇ ਹੁਣ ਆਪਾਂ ਜਾਂਦੇ ਹਾਂ ਉੱਥੇ ਤੇ ਤੁਹਾਨੂੰ ਦਿਖਾਉਂਦੇ ਹਾਂ। ਲੇਟ ਵੀ ਅਸੀਂ ਬਹੁਤ ਹੋ ਗਏ ਤੇ ਟਾਈਮ ਵੀ ਬਹੁਤ ਹੋ ਗਿਆ, ਬਸ ਕਿਤੇ ਖਤਮ ਹੀ ਨਾ ਹੋ ਜਾਵੇ। ਅਸੀਂ ਚੱਲਦੇ ਹਾਂ ਹੁਣ। ਚਲੋ ਮੈਂ ਲੌਕ ਲਾ ਦੇਵਾਂ। ਗਾਇਜ਼, ਅਸੀਂ ਪਹੁੰਚ ਗਏ। ਭੀੜ ਦੇਖੋ ਇੱਧਰ ਕੀ ਹਾਲ ਹੈ, ਕਿੰਨੀ ਭੀੜ ਹੈ, ਪੂਰਾ ਮੇਲਾ ਲੱਗਿਆ ਪਿਆ।
ਧੁੱਪ ਬਹੁਤ ਆ।
ਧੁੱਪ ਬਹੁਤ ਹੈ ਗਾਇਜ਼।
ਹੈਲੋ।
ਧੁੱਪ ਬਹੁਤ ਹੈ ਗਾਇਜ਼, ਗਰਮੀ ਵੀ ਬਹੁਤ ਹੈ। ਸੋ ਗਾਇਜ਼, ਦੇਖੋ ਕਿੰਨੀ ਭੀੜ ਹੈ, ਗਰਮੀ, ਸਾਰੇ ਜਣੇ ਗਰਮੀ ਗਰਮੀ ਹੋਏ ਪਏ ਆ, ਸਾਰੇ ਜਣੇ ਧੁੱਪ 'ਚ ਕਾਲੇ ਹੋਏ ਪਏ ਆ।
ਸਾਰਿਆਂ ਨੇ ਪੈਰ ਪੂਰ ਮਾਰ ਕੇ ਉਰੇ ਖੜਾਇਆ ਪਿਆ।
ਆ ਦੇਖੋ, ਆਪਾਂ ਤਾਂ ਹੁਣ ਆਏ ਆ ਟੌਰ ਟੂਰ ਕੱਢ।
ਸਾਡੇ ਡੀਪੀਓ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ, ਜ਼ਿਲ੍ਹਾ ਪ੍ਰੋਗਰਾਮ ਦਾ।
ਗਾਇਜ਼, ਅਸੀਂ ਮਸੀਂ ਇੱਧਰ ਆਏ ਆ। ਅਸੀਂ ਉੱਧਰਲੀ ਸਾਈਡ ਭੀੜ ਬਹੁਤ ਸੀਗੀ, ਸਾਨੂੰ ਬਹੁਤ ਲੋਕਾਂ ਨੇ ਸਾਡੇ ਨਾਲ ਫੋਟੋਜ਼ ਕਰਵਾ ਰਹੇ ਸੀ, ਸਾਡੀ ਉਹ ਨਹੀਂ ਵਾਰੀ ਆ ਰਹੀ ਸੀ ਫੋਟੋਜ਼ ਬਣਾਉਣ ਦੀ, ਸਾਡੀ ਵੀਡੀਓ ਸੀ। ਧੁੱਪ ਬਹੁਤ ਆ ਤੇ ਭੀੜ ਵੀ ਬਹੁਤ ਆ।
ਆਵਾਜ਼ ਹੀ ਬਹੁਤ ਆ ਉੱਧਰ ਤਾਂ।
ਆਵਾਜ਼ ਬਹੁਤ ਆ ਰਹੀ ਹੈ, ਸੋ ਵਲੌਗ ਬਣ ਨਹੀਂ ਰਿਹਾ ਸੀ, ਸੋ ਤਾਂ ਕਰਕੇ ਅਸੀਂ
ਡੀਜੇ ਲੱਗੇ ਹੋਏ ਆ, ਆਵਾਜ਼ ਨਹੀਂ ਆਉਂਦੀ।
ਹਾਂਜੀ, ਅੱਗੇ ਦੇਖੋ। ਬਸ ਬਸ। ਚਲੋ ਚਲੋ।
ਇਹਨਾਂ ਦੀ ਬਣਾ।
ਹਾਂਜੀ, ਥਰਡ ਬੈਚ ਨੰਬਰ ਥਰਡ ਤੁਸੀਂ ਆਓ ਜੀ, ਥਰਡ ਨੰਬਰ ਤੇ ਲਾਓ ਜੀ।
ਨੀਚੇ ਨਾ ਚੱਲੀ ਆ। ਅੱਗੇ ਆਈਂ।
ਹਾਂਜੀ, ਜੱਜਸ ਵਾਲੀ ਲਿਸਟ। ਵਰਿੰਦਰ ਮੈਡਮ, ਜੱਜਸ ਵਾਲੀ ਲਿਸਟ ਦੋ ਤੁਸੀਂ ਲੈ ਕੇ ਗਏ ਸੀ।
ਜੇ ਤਾਂ ਲੈ ਆ, ਦੇਖਿਓ ਕਿੰਨਾ ਸੋਹਣਾ ਹੈ ਆ ਵਾਲਾ।
ਦੇਖ ਲਾਂਗੇ।
ਫਿਰ ਕਿੱਥੇ ਰੱਖੋਗੇ ਇਹਨੂੰ ਆਪਾਂ?
ਲਾਉਣ ਨੂੰ ਵਧੀਆ ਆ। ਆਪਣੇ ਉਹਦੇ 'ਚ, ਸੋਫੇ ਵਾਲੇ ਕਮਰੇ 'ਚ।
ਸੋਫੇ ਵਾਲੇ ਕਮਰੇ 'ਚ।
ਨਹੀਂ, ਆਪਣੇ ਰੂਮ 'ਚ ਲਾ ਲਾਂਗੇ।
ਫੇਰ ਵੀ ਯਾਰ। ਇੱਧਰ ਦੇਖ ਲਓ ਗਾਇਜ਼, ਖਾਣੇ ਪੀਣੇ ਵਾਲੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਆ ਮੂਹਰੇ ਮੂਹਰੇ ਇਹਨਾਂ ਨੂੰ ਭੁੱਖ ਜ਼ਿਆਦਾ ਹੀ ਲੱਗੀ ਹੋਈ ਆ। ਪਾਣੀ ਲੱਭਦੇ ਫਿਰ ਰਹੇ ਆ ਇਹ। ਮਿਲਿਆ ਨਹੀਂ ਪਾਣੀ? ਇੱਧਰ ਤਾਂ ਖਾਣ ਪੀਣੇ ਵਾਲੀਆਂ ਨੇ, ਪਾਣੀ ਨਹੀਂ ਮਿਲਣਾ ਉਰੇ। ਮੈਂ ਕੀ ਕਹਿੰਨੀ ਆ, ਆ ਦੇਖ ਲਓ, ਖਾਣੇ ਪੀਣੇ ਵਾਲੀਆਂ ਚੀਜ਼ਾਂ ਨੇ। ਹੈਗਾ ਪਾਣੀ?
ਕੜ੍ਹੀ ਚੌਲ ਆ।
ਕੜ੍ਹੀ ਚੌਲ ਹੈ, ਖਾਣੇ?
ਖਾਣੇ ਆ ਚੌਲ?
ਮੈਂ ਤਾਂ ਖਾਣੇ ਨਹੀਂ, ਮੈਂ ਤਾਂ ਪਾਣੀ ਪੀਣਾ।
ਵੀ ਹੋਊਗੀ।
ਚਲੋ ਫਿਰ। ਸੋ ਗਾਇਜ਼, ਅਸੀਂ ਆ ਗਏ ਸੀਗੇ ਘਰੇ ਤੇ ਭੀੜ ਬਹੁਤ ਸੀ, ਗਰਮੀ ਬਹੁਤ ਸੀਗੀ, ਸਾਡੀ ਤਾਂ ਮੱਤ ਵੱਜ ਗਈ, ਮੂੰਹ ਕਾਲੇ ਹੋ ਗਏ ਸਾਡੇ, ਬਹੁਤ ਗਰਮੀ ਸੀਗੀ। ਸੋ ਅਸੀਂ ਹੁਣੇ ਘਰ ਆਏ ਹਾਂ, ਕੁਛ ਖਾਧਾ ਪੀਤਾ ਅਸੀਂ ਨੇ, ਭੁੱਖ ਵੀ ਬਹੁਤ ਲੱਗੀ ਸੀ। ਤੁਸੀਂ ਦੇਖਿਆ ਹੋਣਾ ਕਿਵੇਂ ਲੋਕ ਤਪੇ ਪਏ ਸੀਗੇ ਗਰਮੀ ਦੇ ਵਿੱਚ, ਹਨਾ, ਕਿੰਨੀ ਗਰਮੀ ਸੀਗੀ। ਸੋ ਅਸੀਂ ਜਿਹੜਾ ਤੁਹਾਨੂੰ ਦਿਖਾ
ਮੇਰੇ ਤੋਂ ਖੜਿਆ ਹੀ ਨਹੀਂ ਜਾ ਰਿਹਾ ਤਾਂ।
ਹਰਸ਼ ਦਾ ਵੀ ਖੜਿਆ ਨਹੀਂ ਜਾ ਰਿਹਾ ਸੀ। ਫਿਰ ਅਸੀਂ ਪਾਣੀ ਪੀਤਾ ਜਲਦੀ ਜਲਦੀ ਤੇ ਅਸੀਂ ਜੋ ਤੁਹਾਨੂੰ ਦਿਖਾ ਰਹੇ ਸੀ, ਅਸੀਂ ਉਹ ਵੀ ਚੀਜ਼ ਲਈ ਹੈ। ਮੈਂ ਦਿਖਾਉਂਦੀ ਹਾਂ ਤੁਹਾਨੂੰ, ਆਹ ਦੇਖੋ ਇਹਨਾਂ ਦੇ ਕੋਲ ਆ। ਹਾਂ, ਕਿੰਨੇ ਸੋਹਣੇ ਆ ਨਾ। ਇਹ ਆਪਾਂ ਕਿੱਥੇ ਰੱਖਾਂਗੇ?
ਰੱਖ ਦਾਂਗੇ ਕਿਤੇ ਸੋਫੇ ਵਾਲੇ ਕਮਰੇ 'ਚ।
ਹਾਂ, ਤੇ ਮੈਂ ਇੱਕ ਹੋਰ ਚੀਜ਼, ਉਹ ਤੁਹਾਡੇ ਪਿੱਛੇ ਨਾ ਮੇਰੇ ਈਅਰਿੰਗ ਪਏ ਆ, ਚੱਕਿਓ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਆ।
ਆਹ ਮੈਂ ਦਵਾਇਆ ਇਹਨੂੰ ਗਾਇਸ। ਗਾਇਸ, ਆਹ ਮੈਂ ਦਵਾਇਆ, ਮੈਂ ਤੁਹਾਨੂੰ ਦਿਖਾਉਣਾ।
ਨੇੜੇ ਤੋਂ ਦਿਖਾਓ। ਬਸ ਮੈਨੂੰ ਐਵੇਂ ਹੀ ਬਸ ਧੱਕੇ ਜਿਹੇ ਨਾਲ ਮੈਂ ਲੈ ਲਏ, ਕਹਿੰਦੇ ਲੈ ਲਓ, ਲੈ ਲਓ।
ਨਹੀਂ, ਮੈਂ
ਨਾਲੇ ਇੱਕ ਗੱਲ ਦੱਸਿਓ ਮੈਨੂੰ। ਹਾਂ, ਦੇਖਿਓ ਕਿੰਨੇ ਸੋਹਣੇ। ਇੱਕ ਗੱਲ ਦੱਸਿਓ।
ਕੀ?
ਅੱਜ ਤੁਹਾਨੂੰ ਮੇਰੇ ਤੇ ਦਇਆ ਕਿਵੇਂ ਆ ਗਈ? ਤੁਸੀਂ ਮੈਨੂੰ ਕਿਵੇਂ ਕਹਿਤਾ ਵੀ ਲੈ ਲਾ?
ਤੇਰੇ ਤੇ ਨਹੀਂ ਆਈ ਮੈਨੂੰ, ਮੈਂ ਦੇਖ ਕੇ, ਬੰਦਾ ਦੇਖ ਕੇ ਲੈਂਦਾ ਹੁੰਦਾ।
ਕਿਹੜਾ ਬੰਦਾ ਦੇਖ ਕੇ ਮਤਲਬ?
ਮੈਂ ਦੁਕਾਨਦਾਰ ਆਪਣੇ ਪੰਜਾਬੀ ਹੁੰਦੇ ਆ ਜਿਹੜੇ।
ਹਾਏ, ਤੁਸੀਂ ਮਤਲਬ ਉਹਨੂੰ ਦੇਖਿਆ ਵੀ ਹੈ ਵੀ।
ਤੂੰ ਵੀਡੀਓ ਬਣਾ ਰਹੀ ਸੀ ਉੱਥੇ ਤਾਂ, ਹੁਣ ਅਗਲੇ ਤੋਂ ਫਿਰ ਆਪਾਂ ਕੁਝ ਲੈ ਵੀ ਤਾਂ ਸਕਦੇ ਹੀ ਆ, ਅਗਲੇ ਦੇ ਮਤਲਬ ਥੋੜਾ ਜਿਹਾ ਵਿਚਾਰੇ ਨੂੰ ਉਹ ਵੀ ਤਾਂ ਕਰ ਸਕਦੇ।
ਮਤਲਬ ਤੁਸੀਂ ਉਹਨੂੰ ਦੇਖ ਕੇ ਹੋ ਗਏ, ਤੁਸੀਂ ਮੇਰੇ ਤੇ ਨਹੀਂ ਤਰਸ ਖਾਇਆ ਹੈਗਾ।
ਫਿਰ ਤੇਰੇ ਤੇ ਕੀ ਤਰਸ ਖਾਣਾ?
ਕੀ?
ਉਹ ਵਿਚਾਰਾ ਧੁੱਪ 'ਚ ਖੜਾ ਵੇਚ ਰਿਹਾ ਸੀ, ਮੈਂ ਕਿਹਾ ਹੁਣ ਇੱਕ ਅੱਧੀ ਚੀਜ਼ ਲੈ ਹੀ ਲੈਂਦੇ ਆ।
ਐ ਨਾ ਕਰ ਮੂੰਹ ਨੂੰ।
ਹਾਏ, ਮੈਂ ਉੱਥੇ ਇੰਨੀ ਚਾਅ 'ਚ ਫਿਰਾਂ, ਮੈਂ ਕਿਹਾ ਹਾਏ ਮੈਨੂੰ ਇਹਨੇ ਈਅਰਿੰਗ ਦਵਾ ਤੇ ਵੀ ਹਾਂ ਗੁਰਲੀਨ ਤੂੰ ਲੈ ਲਾ, ਮੈਨੂੰ ਕਹਿੰਦੇ।
ਇੰਨਾ ਕੁਝ ਤੈਨੂੰ ਪਹਿਲਾਂ ਦਵਾਇਆ ਵਾ ਹੁਣ।
ਮਤਲਬ ਤੁਸੀਂ ਉਹ ਮੇਰੇ ਤੇ
ਮੈਨੂੰ ਕੀ ਕਿਹਾ ਤੂੰ? ਮੈਨੂੰ ਕਿਹਾ ਕੁਝ ਲੈਣ ਨੂੰ ਉੱਥੇ ਦਾ?
ਉਹ ਤਾਂ ਤੁਹਾਡੇ ਲਾਇਕ ਕੋਈ ਚੀਜ਼ ਹੀ ਨਹੀਂ ਸੀ। ਗਾਇਜ਼, ਮੈਨੂੰ ਐਵੇਂ ਦੱਸੋ, ਤੀਆਂ ਹੁੰਦੀਆਂ ਕੁੜੀਆਂ ਦੇ ਲਈ ਹਨਾ। ਚੱਲ ਮੈਂ ਇਹਨਾਂ ਨੂੰ ਲੈ, ਇਹਨਾਂ ਨੇ ਮੇਰੀ ਵੀਡੀਓਜ਼ ਬਣਾਤੀ, ਅਸੀਂ ਪੀਂਘ ਤੇ ਵੀਡੀਓ ਵੀ ਬਣਾਈ, ਇਹਨਾਂ ਨੇ ਮੈਨੂੰ ਪਿੱਛੇ ਤੋਂ ਮਤਲਬ ਧੱਕਾ ਦਿੱਤਾ ਪੀਂਘ ਤੇ। ਯਾਰ ਗਰਲਜ਼ ਦਾ ਹੀ ਹੁੰਦਾ ਉੱਥੇ ਸਮਾਨ, ਹੋਰ ਬੁਆਏਜ਼ ਦਾ ਕਿਹੜਾ ਹੁੰਦਾ ਤੀਆਂ?
ਤੈਨੂੰ ਖਾਣ ਨੂੰ ਕਿਹਾ ਵੀ ਤੂੰ ਕੁਛ ਆਇਆ ਵੀ ਖਾ ਲਾ।
ਮੈਂ ਤੁਹਾਨੂੰ ਕਿਹਾ ਸੀ ਪਾਣੀ ਪੀਣਾ ਤੁਸੀਂ ਨੇ ਵੀ ਉੱਥੇ ਪੀ ਆਓ। ਨਾਲੇ ਮੇਰੀ ਗੱਲ ਸੁਣਿਓ, ਉੱਥੇ ਕਿਹੜਾ ਸਮਾਨ ਸੀਗਾ ਖਾਣੇ ਵਾਲਾ? ਕਿਹੜਾ?
ਟਿੱਕੀਆਂ, ਗੋਲ ਗੱਪੇ।
ਫੇਰ ਉਹ ਤੁਹਾਡਾ ਕੀ ਆ ਬੰਦ ਫੇਰ?
ਚੌਲ, ਚੌਲ ਵੀ ਥੀ, ਕੜੀ ਚੌਲ।
ਕੜੀ ਚੌਲ 'ਚ ਮਿਰਚ ਵੀ ਬਹੁਤ ਹੁੰਦੀ ਆ ਉੱਥੇ।
ਹੂੰ, ਜੇ ਨਾ ਹੋਈ ਤੂੰ ਖਾ ਕੇ ਦੇਖਿਆ?
ਯਾਰ ਹੱਦ ਹੋ ਗਈ।
ਇਹਨੇ ਖਾ ਕੇ ਦੇਖੇ ਨਹੀਂ ਹੈ, ਮੈਨੂੰ ਇਹਨੇ ਕੁਝ ਨਹੀਂ ਉੱਥੇ ਖਾਣ ਨੂੰ ਕਿਹਾ।
ਕਿਤੇ ਵੀ ਜਾਓ ਤੁਸੀਂ ਮੇਰੀ ਗਲਤੀ ਕੱਢਣੀ ਹੁੰਦੀ ਆ ਵੀ ਹਾਂ ਮੈਨੂੰ ਆ ਨਹੀਂ ਪੁੱਛਿਆ, ਮੈਨੂੰ ਆ ਨਹੀਂ ਪੁੱਛਿਆ।
ਆਹ ਮੈਨੂੰ ਵਧੀਆ ਲੱਗਿਆ, ਮੈਂ ਹੀ ਆ ਵੀ ਮੈਂ ਹੀ ਲੱਤਾ ਨਹੀਂ ਹੈ। ਮੈਂ ਦੇਖਿਆ ਦੂਰ ਤੋਂ ਵੀ ਹਾਂ ਆਹ ਪਿਆ, ਤਾਂ ਮੈਂ ਕਿਹਾ ਚਲੋ ਇੱਕ ਅੱਧੀ ਚੀਜ਼ ਲੈ ਲੈਂਦੇ ਹਾਂ, ਹੁਣ ਆਏ ਵੀ ਆ ਜੇ।
ਵਾਓ, ਕਿੰਨਾ ਸੋਹਣਾ ਆ। ਦੇਖੋ ਮੇਰਾ ਪਰਫਿਊਮ ਕਿੱਥੇ ਰੁਲਦਾ ਫਿਰਦਾ, ਇਹਨੂੰ ਰੱਖ ਦੋ ਕਿਤੇ। ਸੋ ਗਾਇਜ਼, ਹੁਣ ਆਪਾਂ ਚੇਂਜ ਕਰਦੇ ਹਾਂ ਥੋੜਾ ਬਹੁਤ, ਤੇ ਗਰਮੀ ਬਹੁਤ ਹੈ, ਏਸੀ ਉਸੀ ਲਾਉਂਦੇ ਹਾਂ ਆਪਾਂ।
ਬਹੁਤ ਕਾਲੀ ਲੱਗ ਰਹੀ ਆ ਤੂੰ।
ਸੱਚੀ ਯਾਰ, ਮੈਂ ਧੁੱਪਾਂ 'ਚ ਫਿਰਲੀ, ਚੁੰਨੀ ਵੀ ਨਹੀਂ ਲੱਤੀ ਸੀਗੀ ਮੈਂ।
ਹਾਂ।
ਸੋ ਗਾਇਜ਼, ਮੰਮਾ ਦਾ ਆ ਗਿਆ ਸੰਧਾਰਾ, ਸੌਣ ਦਾ ਸੰਧਾਰਾ। ਮਾਮਾ ਜੀ ਤੇ ਮਾਮਾ ਜੀ ਨਹੀਂ ਆਏ ਸੀਗੇ ਤੇ ਅਸੀਂ ਤਾਂ ਹੈ ਮਾਮਾ ਜੀ ਤੇ ਮਾਮੀ ਜੀ ਨਹੀਂ ਆਏ ਤੇ ਅਸੀਂ ਤੁਹਾਨੂੰ ਦਿਖਾਉਂਦੇ ਆ ਸੌਣ ਦਾ ਮੰਮਾ ਦਾ ਸੰਧਾਰਾ।
ਮਾਮਾ ਜੀ ਦੇ ਮਾਮਾ ਜੀ।
ਆ ਦੇਖੋ, ਦੇਖਦੇ ਆ ਇਹ ਚ ਕੀ ਭੇਜਿਆ ਏ। ਘਿਓਰ, ਬਹੁਤ ਹੀ ਟੇਸਟੀ ਤੇ ਡਿਲੀਸ਼ੀਅਸ ਘਿਓਰ। ਦੇਖੋ ਗਾਇਸ, ਕਿੰਨਾ ਸੋਹਣਾ ਘਿਓਰ ਆਇਆ। ਦੋ ਦੋ ਆਏ ਆ, ਦੋ ਘਿਓਰ ਤੇ
ਇੱਧਰ ਰੱਖ।
ਬਿਸਕੁਟ, ਆਟੇ ਵਾਲੇ ਬਿਸਕੁਟ ਆਏ ਆ। ਕਿਵੇਂ ਦਾ ਲੱਗ ਰਿਹਾ ਤੁਹਾਨੂੰ ਸੰਧਾਰਾ ਲੈ ਕੇ, ਦੱਸੋ। ਸੋ ਆਪਾਂ ਖਾਵਾਂਗੇ ਹੁਣ ਰੋਜ਼ ਬਿਸਕੁਟ ਤੇ ਘਿਓਰ। ਤੁਸੀਂ ਵੀ ਖਾਓਗੇ?
ਮੇਰੇ ਬੰਦ ਤਾਂ ਕਿੱਥੇ।
ਸੋ ਇਹਨਾਂ ਦੇ ਬਣਦਾ, ਆਪਾਂ ਖਾਵਾਂਗੇ ਘਿਓਰ ਤੇ ਬਿਸਕੁਟ ਰੋਜ਼। ਤੇ ਮੈਂ ਵੀ ਹੁਣ ਚਾਹ ਪੀ ਰਹੀ ਸੀਗੀ, ਦੇਖੋ ਮੇਰੀ ਚਾਹ ਵੀ ਨਾ ਠੰਡੀ ਹੋ ਜਾਵੇ, ਮੈਂ ਚਾਹ ਪੀ ਲੂੰਗੀ ਪਹਿਲਾਂ।
ਕਿੰਨੀਆਂ ਰੋਟੀਆਂ ਬਣਾਉਣੀਆਂ ਬੁੱਗੇ?
ਤਿੰਨ।
ਬਸ।
ਦੇਖ ਲਓ ਮੇਰੀ ਕਿੰਨੀ ਕੁ ਰਿਸਪੌਂਸਿਬਿਲਿਟੀ ਹੈ, ਸਿਰਫ ਤਿੰਨ ਰੋਟੀ।
ਬਸ ਇਹਨੇ ਤਿੰਨ ਰੋਟੀਆਂ ਬਣਾਉਣੀਆਂ ਆਪਣੇ ਜੋਗੀਆਂ ਬਸ।
ਅੱਜ ਹੋ ਰਿਹਾ ਕਿਉਂਕਿ ਮੰਮਾ ਨੇ ਆਪਣੇ ਲਈ ਬਣਾ ਲਈ ਰੋਟੀ।
ਅੱਛਾ।
ਇਹ ਸਿਰਫ ਮੈਂ ਤੁਸੀਂ ਤੁਸੀਂ ਤਾਂ ਨਹੀਂ ਰੋਟੀ ਖਾਣੀ।
ਲੱਗ ਕਿਉਂ ਲੱਗ ਕਿਉਂ ਬਣਾਉਣੀ ਆ ਤੂੰ?
ਉਹ ਯਾਰ ਮੰਮਾ ਬਣਾ ਗਏ ਸੀ, ਮੰਮਾ ਨੂੰ ਮੈਂ ਪਹਿਲਾਂ ਕਿਹਾ, ਮੈਂ ਕਿਹਾ ਮੈਂ ਦਲੀਆ ਖਾਣਾ, ਚਲ ਮੰਮਾ ਨੇ ਆਪਣੀ ਜੋਗੀ ਬਣਾ ਲਈ ਹਨਾ, ਮੈਂ ਬੈਠੀ ਸੀ। ਫਿਰ ਮੈਂ ਕਿਹਾ ਹੁਣ ਮੈਂ ਰੋਟੀ ਖਾਊਂਗੀ ਵੀ ਮੈਂ ਮਿੱਠਾ ਖਾ ਲਿਆ, ਦਲੀਏ 'ਚ ਵੀ ਮਿੱਠਾ, ਫਿਰ ਮੈਂ ਤਾਂ ਰੋਟੀ ਬਣਾ ਲਈ।
ਕਿਆ ਚੌਰਸ ਜੀ ਰੋਟੀ ਬਣਾਉਂਦੀ ਹੈ ਹਰੇਕ ਵਾਰ,
ਤੁਸੀਂ ਰੋਟੀ ਖਾਣੀ ਹੈ ਕਿ ਦਲੀਆ ਖਾਣਾ?
ਪਰੌਂਠੇ ਵਰਗੀ।
ਤੁਸੀਂ ਰੋਟੀ ਖਾਣੀ ਹੈ ਕਿ ਦਲੀਆ ਖਾਣਾ?
ਮੈਂ ਦਲੀਆ ਖਾਊਂਗਾ।
ਮਤਲਬ ਤੁਹਾਡੀ ਨਾਮ ਨਾਮ ਫਿਰ ਮੈਨੂੰ ਵੀ ਬਾਅਦ ਚ ਨਾ ਤੰਗ ਕਰਿਓ।
ਹੋਰ ਮੈਂ ਕੀ ਖਾ ਸਕਦਾ? ਦਲੀਆ ਹੀ ਖਾ ਸਕਦਾ।
ਫਿਰ ਤੁਸੀਂ ਮੈਨੂੰ ਬਾਅਦ ਚ ਨਾ ਤੰਗ ਕਰਿਓ ਵੀ ਹਾਂ ਮੈਨੂੰ,
ਜੇ ਭੁੱਖ ਲੱਗੀ ਤਾਂ ਮੈਂ ਮਤਲਬ ਹੋਰ ਕੁਝ ਖਾ ਸਕਦਾ ਬਣਵਾ ਕੇ।
ਕਿਉਂਕਿ ਹੁਣ ਮੈਂ ਗਰਮੀ 'ਚ ਖੜੀ ਹਾਂ। ਹਾਂ, ਮੈਂ ਤੇ ਗਰਮੀ 'ਚ ਨਹੀਂ ਵਾਰ ਵਾਰ ਖੜੇ ਹੁੰਦਾ।
ਤੈਨੂੰ ਕਹਿ ਸਕਦਾ ਹਾਂ ਬਣਵਾ ਦੀ, ਬਣਾ ਹੀ ਸਕਦੀ ਆ ਤੂੰ। ਹੁਣ ਜੇ ਮੈਂ ਐਵੇਂ ਆ ਫਿਰ ਹੁਣ ਬਈ ਕੰਮ ਤਾਂ ਕਰਨਾ ਹੀ ਪੈਣਾ।
ਗਾਇਜ਼ ਰੋਟੀ ਖਾ ਲਓ।
ਟਾਈਮ ਦੇਖ ਲਓ ਕਿੰਨਾ ਹੋ ਗਿਆ, 9 ਵੱਜਣੇ ਵਾਲੇ ਹੋ ਗਏ।
ਕਹਿਣਗੇ ਤਿੰਨ ਹਜ਼ਾਰ ਰੋਟੀਆਂ ਬਣਾ ਰਹੀ ਹੈ, ਸਾਨੂੰ ਕੀ ਦਊਗੀ।
9 ਵੱਜਣੇ ਵਾਲੇ ਹੋ ਗਏ। ਤੇ ਆਹ ਰੋਟੀ ਦੀ ਸ਼ੇਪ ਦੇਖ ਲਓ ਤੁਸੀਂ, ਕਿਹੋ ਜਿਹੀ ਬਣਾਉਂਦੀ ਆ ਰੋਟੀ।
ਰੋਟੀ ਟੇਸਟੀ ਹੋਣੀ ਚਾਹੀਦੀ ਆ, ਆਪਣੇ ਹੱਥਾਂ 'ਚ ਪਿਆਰ ਹੋਣਾ ਚਾਹੀਦਾ, ਸ਼ੇਪ ਦੀ ਗੱਲ ਨਹੀਂ ਹੁੰਦੀ, ਢਿੱਡ 'ਚ ਹੀ ਜਾਣੀ ਹੁੰਦੀ ਹੈ, ਠੀਕ ਹੈ ਨਾ।
ਪਿਆਰ ਕਿੱਥੇ ਆਹ ਯਾਰ, ਰੋਟੀ ਦਾ ਹੀ ਇਹ ਨਕਸ਼ਾ ਵਿਗੜਿਆ ਵਾ, ਪਿਆਰ ਕਿੱਧਰੋਂ ਹੋਊਗਾ? ਰੋਟੀ 'ਚ ਪਿਆਰ ਲੱਗਦਾ ਤੁਹਾਨੂੰ ਕਿਸੇ ਪਾਸੇ ਦਾ?
Shut up. Guys ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਸੀਗੀ, ਜਿਵੇਂ ਅੱਜ ਅਸੀਂ ਤੀਆਂ ਦੇ ਮੇਲੇ 'ਤੇ ਗਏ, ਹਾਂਜੀ ਮੈਨੂੰ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ, ਮਤਲਬ ਬਹੁਤ ਵਧੀਆ ਸੈਲੀਬ੍ਰੇਟ ਕੀਤਾ ਹੋਇਆ ਸੀਗਾ। ਅਤੇ ਮੈਨੂੰ ਜੋ ਗੱਲ ਨਹੀਂ ਵਧੀਆ ਲੱਗੀ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਜਿਵੇਂ ਕਿ ਉੱਥੇ ਨਾ ਕਈ ਕੁੜੀਆਂ ਨੇ ਜੀਨ ਟੋਪ ਪਾਏ ਹੋਏ ਸੀਗੇ, ਉਹ ਗੱਲ ਨਹੀਂ ਜਚੀ। ਜਿਵੇਂ ਹੁਣ ਆਪਣਾ ਹੈ ਨਾ ਤਿਉਹਾਰ ਹੁੰਦਾ ਹੈ, ਸਾਉਣ ਦਾ ਮਹੀਨਾ ਹੁੰਦਾ ਹੈ, ਇਹ ਸਾਲ ਬਾਅਦ ਹੀ ਆਉਂਦਾ। ਅਤੇ ਮੈਂ ਮੰਨਿਆ ਵੀ ਹੈ ਨਾ ਵੀ ਮੋਡਰਨ ਤਰੀਕੇ ਨਾਲ ਕੁੜੀਆਂ ਨੂੰ ਰਹਿਣਾ ਵਧੀਆ ਲੱਗਦਾ, ਪਾਓ ਤੁਸੀਂ ਜ਼ਰੂਰ ਪਾਓ ਮੋਡਰਨ ਡਰੈਸਿਸ ਹੈ ਨਾ, ਜਿੱਦਾਂ ਵੀ ਆਪਾਂ ਡੇਲੀ ਦੀ ਰੂਟੀਨ ਦੇ ਵਿੱਚ ਵੀ ਆਪਾਂ ਹੈ ਨਾ ਫੋਲੋ ਕਰਦੇ ਹਾਂ ਮੋਡਰਨ, ਇਹ ਕੋਈ ਗਲਤ ਗੱਲ ਵੀ ਨਹੀਂ ਹੈਗੀ। ਬਟ ਮੈਂ ਕਹਿੰਦੀ ਹਾਂ, ਮੇਰਾ ਇਹ ਕਹਿਣਾ ਵੀ ਆਪਣਾ ਨਾ ਤੀਆਂ ਦਾ ਤਿਉਹਾਰ ਸਾਲ ਬਾਅਦ ਆਉਂਦਾ, ਸੋ ਤੁਸੀਂ ਸਲਵਾਰ ਸੂਟ ਆਪਣੇ ਪੰਜਾਬੀ ਕਲਚਰ ਨੂੰ ਪ੍ਰਮੋਟ ਕਰੋ ਨਾ, ਉਹ ਦਿਨ ਤਾਂ ਤੁਸੀਂ ਵੀਅਰ ਕਰ ਸਕਦੇ ਹੋ। ਸੋ ਆਹ ਗੱਲ ਮੈਨੂੰ ਬਹੁਤ ਉਹ ਲੱਗੀ ਮੈਨੂੰ ਕੁੜੀਆਂ ਵੱਲ ਦੇਖ ਕੇ। ਬਾਕੀ ਜਿਵੇਂ ਹੈ ਨਾ ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਜਿਹੜੇ ਨਹੀਂ ਵੀ ਸਹਿਮਤ ਉਹ ਵੀ ਦੱਸਿਓ ਵੀ ਹਾਂ ਜਿੱਥੇ ਮੇਰੀ ਕੋਈ ਗਲਤੀ ਹੋਈ ਨਾ ਤੁਸੀਂ ਉਹ ਵੀ ਦੱਸਿਓ। ਜਿਵੇਂ ਅੱਜ ਕੱਲ੍ਹ ਲੋਕ ਹੈ ਨਾ ਮਤਲਬ ਕਲਚਰ ਭੁੱਲਦੇ ਜਾਂਦੇ ਨੇ, ਜਿਵੇਂ ਕਲਚਰ ਕੀ, ਜਿਵੇਂ ਅੱਜ ਕੱਲ੍ਹ ਦੇ ਲੋਕ ਰੈਸਟੋਰੈਂਟਾਂ ਦੇ ਵਿੱਚ ਹੈ ਨਾ ਇਹ ਤੀਆਂ ਮਨਾਉਂਦੇ ਨੇ, ਰੈਸਟੋਰੈਂਟ ਦੇ ਵਿੱਚ ਫੀਸ ਭਰ ਕੇ ਹੈ ਨਾ ਤੀਆਂ ਮਨਾਉਂਦੇ ਨੇ। ਜਿਵੇਂ ਤੀਵੀਆਂ ਨੂੰ ਅੱਜ ਕੱਲ੍ਹ ਮਤਲਬ ਮੋਡਰਨ ਤਰੀਕੇ ਨਾਲ ਰਹਿਣਾ ਮਤਲਬ ਵੀ ਅਸੀਂ ਤੀਆਂ ਵੀ ਮੋਡਰਨ ਤਰੀਕੇ ਨਾਲ ਹੀ ਮਨਾਈਏ, ਇਹ ਗੱਲ ਆ। ਬਟ ਸਾਨੂੰ ਨਹੀਂ, ਹੋਰ ਕਿਸੇ ਨੂੰ ਨਹੀਂ ਵੀ ਵਧੀਆ ਲੱਗਦੀ ਹੋਣੀ ਵੀ ਜਿਵੇਂ ਓਪਨ ਸਪੇਸ, ਜਿਵੇਂ ਅੱਜ ਅਸੀਂ ਤੀਆਂ ਦੇ ਮੇਲੇ 'ਤੇ।
ਕਈ ਜਗ੍ਹਾ ਮਤਲਬ ਕਈ ਜਗ੍ਹਾ ਨਹੀਂ ਮਨਾਉਂਦੇ ਹੋਣੇ, ਜਿਵੇਂ ਆਪਣੇ ਮਨਾਈਆਂ ਗਈਆਂ ਨੇ।
ਹਾਂ ਹਾਂ, ਜਿਵੇਂ ਆਪਣੇ ਆਏਂ ਤਾਂ ਆਪਣੇ ਸ਼ਹਿਰ ਦੇ ਵਿੱਚ ਬਹੁਤ ਜਗ੍ਹਾ ਵੀ ਮਨਾਈ ਹੈ, ਪਰ ਜੋ ਉੱਥੇ ਸੀ ਜਿੱਦਾਂ ਓਪਨ ਸਪੇਸ ਜਿਵੇਂ ਚਰਖੇ ਰੱਖੇ ਹੋਏ ਸੀ।
ਹਾਂ, ਮਤਲਬ ਪਰ ਆਪਣੇ ਐਵੇਂ ਆਪਣੇ ਹੈਗਾ ਸੀਗਾ, ਮਤਲਬ ਕਈਆਂ ਦੇ ਨਹੀਂ ਹੁੰਦਾ ਐਵੇਂ, ਕਈ ਆਪਣਾ ਐਵੇਂ ਮਨਾ ਲੈਂਦੇ ਆ ਚੱਲ।
ਹਾਂ, ਉਹ ਗੱਲ ਨਹੀਂ ਕਹਿੰਦੀ, ਚਲੋ ਕਈਆਂ ਕੋਲ ਸੋਰਸ ਘੱਟ ਹੁੰਦਾ ਉਹ ਮੈਂ ਮੰਨਦੀ ਹਾਂ, ਬਟ ਜਿਨ੍ਹਾਂ ਕੋਲ ਸਭ ਕੁਛ ਆ, ਉਹ ਫਿਰ ਵੀ ਮਤਲਬ AC ਦੇ ਵਿੱਚ, ਹਾਲ ਦੇ ਵਿੱਚ ਕਿਵੇਂ ਨਾ ਅੱਜ ਕੱਲ੍ਹ ਲੋਕੀ ਉਹ ਕਰਦੇ ਨੇ, ਚਲੋ ਆਪਣੀ ਆਪਣੀ ਚੋਇਸ ਹੁੰਦੀ ਹੈ, ਬਾਕੀ ਮੇਰੀ ਥਿੰਕਿੰਗ ਆ ਇਹ।
ਹਾਂ, ਜਿਨ੍ਹਾਂ ਦੇ ਹੁੰਦਾ ਮਤਲਬ ਉਹ।
ਜਿਵੇਂ ਨਾ ਅੱਜ ਉੱਥੇ ਚਰਖੇ ਰੱਖੇ ਹੋਏ ਸੀਗੇ, ਘੜੇ ਰੱਖੇ ਹੋਏ ਸੀ, ਮਤਲਬ ਓਪਨ ਸਪੇਸ ਸੀਗੀ, ਗ੍ਰੀਨਰੀ ਵੀ ਸੀਗੀ, ਤੁਸੀਂ ਦੇਖਿਆ ਹੋਣਾ ਵਲੌਗ ਦੇ ਵਿੱਚ। ਸੋ ਇਹ ਗੱਲ ਬਹੁਤ ਵਧੀਆ ਲੱਗੀ ਮੈਨੂੰ। ਬਾਕੀ ਜਿਵੇਂ ਪੁਰਾਣੇ ਕਲਚਰ 'ਚ ਨਹੀਂ ਆਪਾਂ ਵੜ ਗਏ।
ਬਿਲਕੁਲ ਐਂ ਲੱਗ ਰਿਹਾ ਸੀ ਜਿਵੇਂ ਪੁਰਾਣੇ ਟਾਈਪ ਦਾ ਬੂਟੇ ਲੱਗੇ, ਬਾਗ ਜਿਹਾ ਐਵੇਂ ਹਨਾ।
ਹਾਂ, ਬਹੁਤ ਲੋਕੀ ਤੇ ਬਹੁਤ ਕੁੜੀਆਂ ਨੇ ਦੂਜੀ ਡਰੈਸ ਵੀ ਪਾਈ ਹੋਈ ਸੀਗੀ ਪੰਜਾਬੀ ਕਲਚਰ ਵਾਲੀ, ਜਿੱਦਾਂ ਘੱਗਰੇ ਹੋ ਗਏ ਨਾ, ਫੁਲਕਾਰੀਆਂ, ਉਹ ਵੀ ਬਹੁਤ ਵਧੀਆ ਲੱਗਿਆ ਮੈਨੂੰ।
ਛੱਜ ਸਾਰਾ ਕੁਝ, ਘੜੇ ਵੀ ਰੱਖੇ ਹੋਏ ਸੀ, ਪੀਂਘਾਂ ਐਵੇਂ ਝੂਟਣ ਨੂੰ।
ਸਾਰਾ ਕੁਛ ਸੀਗਾ, ਇਹ ਮੈਨੂੰ ਬਹੁਤ ਵਧੀਆ ਲੱਗਦਾ ਉੱਧਰ। ਹਾਂਜੀ, ਤਾਂ ਹੀ ਅਸੀਂ ਕੋਈ ਰੈਸਟੋਰੈਂਟ ਦੇ ਵਿੱਚ ਨਹੀਂ ਗਏ।
ਪਹਿਲਾਂ ਕਹਿੰਦੀ ਸੀ ਮੈਨੂੰ ਵੀ ਹਾਂ ਮੈਂ ਵੀ ਜਾਣਾ।
ਸਾਨੂੰ ਇਨਵਾਈਟ ਕੀਤਾ ਸੀਗਾ।
ਫਿਰ ਮੈਂ ਇਹਨੂੰ ਸਮਝਾਇਆ ਵੀ ਹਾਂ ਵੀ ਅੱਜ ਕੱਲ੍ਹ ਦਾ ਜਿਵੇਂ ਉਹ ਆ, ਫਿਰ ਮਤਲਬ ਉੱਦਾਂ ਚੱਲੀਦਾ ਐਵੇਂ ਹੁਣ।
ਹਾਂਜੀ, ਸੋ ਮੈਂ ਆਹ ਗੱਲ ਕਹਿਣਾ ਚਾਹੁੰਦੀ ਸੀ, ਮੈਂ ਕਹਿਤੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਜ਼ਰੂਰ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਜਾਂ ਨਹੀਂ। ਮੈਂ ਖਾ ਰਹੀ ਸੀ ਰੋਟੀ ਹੁਣ, ਕਿੰਨਾ ਟਾਈਮ ਹੋ ਗਿਆ? 10 ਵੱਜ ਗਏ। ਤੇ ਗਾਇਸ ਦੇਖੋ, ਅੱਜ ਅਸੀਂ ਬਣਾਈ ਸੀ ਭਿੰਡੀਆਂ ਨਾਲ ਦਹੀਂ।
ਭਿੰਡੀਆਂ ਖਾ ਲਓ ਗਾਈਸ ਤੇ ਦਹੀਂ, ਇੱਧਰ ਦਲੀਆ ਮੇਰਾ, ਬਸ ਮੈਂ ਛੱਡਤਾ ਅੱਧ ਵਿਚਾਲੀ।
ਗਾਇਸ ਮੈਂ
ਮੈਂ ਰੋਜ਼ ਰੋਜ਼ ਦਲੀਆ ਖਾ ਕੇ ਮੈਂ ਅੱਕ ਗਿਆ ਹੁਣ ਤਾਂ, ਰੋਜ਼ ਹੀ ਦਲੀਆ, ਰੋਜ਼ ਹੀ ਦਲੀਆ।
ਤੇ ਗਾਇਸ ਤੁਸੀਂ ਵੀ ਨਾ ਦੋਹੇ ਟਾਈਮ ਦਹੀਂ ਦੁੱਧ ਖਾਇਆ ਕਰੋ, ਮੈਂ ਪੀਆ ਕਰੋ। ਮੈਂ ਵੀ ਦੋਨੋਂ ਟਾਈਮ ਦਹੀਂ ਜ਼ਰੂਰ ਖਾਂਦੀ ਹਾਂ ਰੋਟੀ ਦੇ ਨਾਲ। ਸੋ ਇਹ ਸੀਗਾ ਅੱਜ ਦਾ ਸਾਡਾ ਵਲੌਗ। ਸੋ ਹਾਂਜੀ,
ਤੀਹਾਂ ਦਾ, ਪਰ ਇੰਨਾ ਮਤਲਬ ਉੱਥੇ ਯਾਰ ਧੁੱਪ ਬਹੁਤ ਸੀਗੀ, ਪਰ ਤਾਂ ਕਰਕੇ ਇੰਨਾ ਵਧੀਆ ਮਤਲਬ ਚਲੋ ਬਣਿਆ ਤਾਂ ਹੈਗਾ, ਮਤਲਬ ਸਹੀ ਬਣ ਗਿਆ, ਚਲੋ ਜਿੰਨਾ ਕੁ ਵੀ ਬਣ ਗਿਆ।
ਧੁੱਪ ਬਹੁਤ ਸੀ, ਧੁੱਪ ਬਹੁਤ ਸੀ। ਤੇ ਇਹ ਸੀ ਸਾਡਾ ਅੱਜ ਦਾ ਵਲੌਗ। ਤੁਸੀਂ ਕਹਿਣਾ ਚਾਹੋਗੇ ਜੀ ਕੁਛ?
ਬਸ।
ਓਕੇ ਜੀ, ਤੇ ਅਸੀਂ ਇੱਥੇ ਹੀ ਵਲੌਗ ਨੂੰ ਕਰਦੇ ਹਾਂ ਐਂਡ, ਤੇ ਰੋਟੀ ਖਾ ਲਈ ਮੈਂ। ਤੇ ਗਾਇਜ਼ ਰਾਤ ਹੋ ਗਈ, good night and vlog the and ਕਰਦੇ ਹਾਂ। ਸੋ ਸਾਡੀ ਨਵੀਂ ਨਵੀਂ ਵੀਡੀਓ ਦੇਖਿਆ ਕਰੋ, ਵਲੌਗ ਨੂੰ ਵੀ ਪਿਆਰ ਦਿਆ ਕਰੋ। ਜਿਵੇਂ ਤੁਸੀਂ ਪ੍ਰੈਂਕ ਵਾਲੇ ਵਲੌਗ ਨੂੰ ਪਿਆਰ ਦੇ ਰਹੇ ਹੋ ਨਾ, ਮੈਂ ਪਹਿਲਾਂ ਵੀ ਕਿਹਾ, ਐਵੇਂ ਹਰੇਕ ਵਲੌਗ ਨੂੰ ਪਿਆਰ ਦਿੰਦੇ ਰਹੋ ਤੁਸੀਂ। Okay, bye bye.